ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਜੌਨ ਤੋਂ ਫਿਰ ਕਵਰ ਕਰਾਂਗੇ ਜੀ। ਇੱਕ ਤੁਹਾਡੀ ਮੰਗ ਦੇ ਉੱਤੇ ਆਈ ਤੋਕੜ ਗੱਭਣ ਦੀ ਮੰਗ ਆਈ ਬਹੁਤ ਦਿਨ ਆਈ ਜਾਂਦੀ ਹੈ ਤੇ ਨਿਕਲੀ ਇੱਕੋ ਹੀ ਆ। ਇੱਕ ਤੁਹਾਨੂੰ ਅੱਜ ਕਵਰ ਕਰਕੇ ਦੇਵਾਂਗੇ, ਦੇਵਾਂਗੇ ਵੀ ਬੂਰੀ ਤੇ ਨਾਲ ਚੈੱਕ ਪਾਸ ਆ ਜੀ, ਮਗਰ ਵੀ ਬੱਚਾ ਹੈਗਾ। ਮਿਲਦੀ ਕਿਵੇਂ ਜਾਂ ਕਿੰਨਾ ਕੁ ਦੁੱਧ ਬਾਅਦ ਉਹ ਬਾਈ ਜੀ ਤੋਂ ਪੁੱਛਾਂ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਵੀਰੇ?
ਸਤਿ ਸ੍ਰੀ ਅਕਾਲ ਬਾਈ। ਵਧੀਆ ਬੂਟੇ।
ਕਿਵੇਂ ਰਿਹਾ ਵੀਡੀਓ ਦਾ ਰਿਸਪੌਂਸ?
ਬਸ ਤੈਨੂੰ ਪਤਾ ਹੀ ਆ ਬਾਈ, ਦਸ ਵੀਹ ਮਿੰਟ ਹੀ ਲੱਗਦੇ ਹੁੰਦੇ ਆਪਣਾ ਮੁੱਲ ਜਾਇਜ਼ ਹੁੰਦਾ, ਮਾਲ ਸਾਫ ਸੁਥਰਾ ਹੁੰਦਾ।
ਬਾਕੀ ਹਾਂ, ਮੇਨ ਗੱਲ ਇਹੀ ਹੈ ਤੇ ਮੁੱਲ ਜਮਾ ਜਾਇਜ਼ ਆ, ਜਿਵੇਂ ਮਿਲ ਗਿਆ ਉਵੇਂ ਹੀ ਦੇ ਦੇਣਾ।
ਹਾਂ, ਉਵੇਂ ਬਾਈ ਹਜ਼ਾਰ ਦੋ ਹਜ਼ਾਰ ਮਾਰ ਜਾਣਾ ਆਪਣਾ, ਐ ਨੀ ਵੀ ਝੁੱਗਾ ਲਾਵਾਂ ਕਿਸੇ ਦਾ।
ਓਕੇ, ਨੰਬਰ ਬੋਲਿਓ ਜੀ ਪਹਿਲਾਂ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਨੌ ਕਿਲੋਮੀਟਰ ਰਾਮਪੁਰਾ ਸ਼ਹਿਰ ਆ, ਸੱਤ ਕਿਲੋਮੀਟਰ ਤਪਾ ਸ਼ਹਿਰ ਰਹਿ ਜਾਂਦਾ ਆਪਣਾ।
ਪਿੰਡ ਹੂੰ ਹੂੰ ਓਕੇ ਜੀ।
ਹਾਂ
ਤੇ ਬਾਈ ਅੱਜ ਫਿਰ ਬੂਰੀ ਹੈਗੀ?
ਹਾਂ ਬਾਈ, ਬੂਰੀ।
ਬੂਰੀ ਆ। ਤੇ ਕਿੰਨੇ ਮਹੀਨਿਆਂ ਦੀ ਚੈੱਕ ਪਾਸ ਆ?
ਇਹ ਢਾਈ ਮਹੀਨੇ ਚੱਕ ਬਾਸ ਆ ਬਾਈ, ਜਿਹੜਾ ਮਰਜ਼ੀ ਬੰਦਾ ਡਾਕਟਰ ਲਿਆਵੇ ਚੈੱਕ ਕਰਾ ਦੇਣਗੇ।
ਮਗਰ ਕੀ ਆ ਗਿਆ ਬਾਈ?
ਮਗਰ ਕੱਟੀ ਆ ਗਈ।
ਮਗਰ ਵੀ ਕੱਟੀ ਆ।
ਹਾਂ, ਮਿਲਦੀ ਬਾਈ ਉਹਨਾਂ ਦੇ ਬਣ ਕੱਟੀ ਤੇ ਮਿਲਦੀ ਸੀ।
ਤੇ ਵੀਰੇ ਮਿਲਦੀ ਕਿਵੇਂ ਆ? ਊਂ ਵੀ ਮਿਲ ਪੈਂਦੀ ਆ, ਥਾਪੀ ਮਾਰ ਕੇ ਜਾਂ ਚਾਟ ਪਾ ਕੇ?
ਹਾਂ, ਕੱਟੀ ਆਪਾਂ ਉਹਨਾਂ ਨਾਲ ਦਿੱਤੀ, ਆਪਾਂ ਵੀ ਨਾਲ ਦੇਵਾਂਗੇ ਬਾਈ। ਥਾਪ ਚਾਟ ਪਾ ਕੇ ਥਾਪੀ ਮਾਰ ਕੇ ਬਹਿ ਨਹੀਂ ਬੁੜੀਆਂ ਉਹਨਾਂ ਦੀਆਂ।
ਦੁੱਧ ਕਿੰਨਾ ਬਾਈ?
ਦੁੱਧ ਬਾਈ ਸੱਤ ਆ ਛੇ ਮੰਨ ਲਿਆ ਅਗਲਾ।
ਛੇ ਕਿਲੋ ਦੁੱਧ ਮਿਣ ਦਿਆਂਗੇ।
ਹਾਂ, ਦੋ ਡੰਗ ਚੋਲੇ, ਤਿੰਨ ਡੰਗ ਭੂਰ ਛਿੱਤੇ ਦੀ ਗੰਢ ਨਾੜ ਦੀ ਗਰੰਟੀ ਹੋਊ।
ਥਣਾਂ ਦੀ ਓਕੇ ਆ, ਗਾਰੰਟੀ ਹੋਊਗੀ। ਤੇ ਕਿਹੜੇ ਸੂਏ ਵਾਸਤੇ ਗੱਭਣਾ ਬਾਈ ਇਹ?
ਹਾਂ, ਇਹ ਬਾਈ ਤੀਜੇ ਵਾਸਤੇ ਗੱਭਣਾ,
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਚੰਗੇ ਵੱਡੇ ਕੱਦ ਕਾਠ ਦੀ ਆ ਗਈ ਜੀ, ਕੱਟੀ ਵੀ ਮਗਰ ਚੰਗੀ ਆ ਗਈ, ਸਾਮੀ ਸਮਾਈ ਆ। ਬਾਈ ਦੀ ਚੈੱਕ ਕਰਾਈ ਵੀ ਆ, ਤੁਸੀਂ ਆਦੀ ਚੈੱਕ ਕਰਵਾ ਸਕਦਾ, ਕਿਉਂਕਿ ਬਾਈ ਦੀ ਘਰ ਘਰ ਦੀ ਗੱਭਣ ਦੀ ਗਾਰੰਟੀ ਆ।
ਅਗਲਾ ਕਰਾ ਕੇ ਲਿਆ। ਹਾਂ
ਤੇ ਆਹ ਦੇਖੋ ਜੀ, ਕਿਉਂਕਿ ਜਾ ਕੇ ਪਸ਼ੂ ਨੂੰ ਕੁਝ ਵੀ ਹੋ ਸਕਦਾ ਹਨਾ।
ਬਾਈ, ਪਸ਼ੂ ਜਾ ਕੇ ਕੁਝ ਵੀ ਹੋ ਸਕਦਾ ਹਨਾ।
ਤੇ ਪਿਓਰ ਬੂਰੀ ਜੀ, ਸਿਉਨੇ ਵਾਂਗੂ ਚਮਕ ਰਹੀ ਆ। ਬਾਕੀ ਹੂੰ ਤਿਲਾਂ ਵਾਲੀ ਯਾਰ ਜਮਾ ਰਹੀ ਨਾਲ।
ਤਿਲਾਂ ਵਾਲੀ ਬੂਰੀ ਆ ਬੂਟੇ, ਤਿਲਾਂ ਵਾਲੀ। ਹਾਂ
ਤੇ ਬਾਕੀ ਦਾ ਰੇਟ ਪੂਰਾ ਜਾਇਜ਼ ਹੀ ਕਰ ਦੇਣਾ ਬਾਈ ਨੇ।
ਹਾਂ,
ਰੇਟ ਅੱਗੇ ਵੀ ਜਾਇਜ਼ ਹੁੰਦੇ ਤੇ ਹੋਊਗਾ ਅੱਜ ਵੀ ਜਾਇਜ਼ ਹੀ। ਥੋੜਾ ਜਿਹਾ ਜਗਦੀ ਜ਼ਰੂਰ ਆ ਜੀ, ਕਿਉਂਕਿ ਨਵੀਂ ਆਈ ਆ, ਅੱਜ ਹੀ ਆਈ ਆ ਬਾਈ।
ਆ ਸੁਬਾਹ ਹੀ ਆਈ ਆ ਬਾਈ।
ਓਕੇ, ਸੁਬਾਹ ਹੀ ਆਈ ਆ।
ਹਾਂ,
ਤੇ ਚੈੱਕ ਤੁਸੀਂ ਕਰਵਾ ਸਕਦੇ ਆ, ਬਾਈ ਦੀ ਕਰਵਾਈ ਵੀ ਆ, ਥਣਾ ਥੁਣਾ ਦੀ ਜਮਾ ਓਕੇ ਆ ਜੀ।
ਥਣਾ ਦੀ ਓਕੇ ਆ ਬਾਈ।
ਢਾਈ ਮਹੀਨੇ ਦੀ ਚੈੱਕ ਹੋਈ ਵੀ ਆ, ਮਗਰ ਕੱਟੀ ਆ ਜੀ। ਸੱਤ ਕਿਲੋ ਆ ਬਾਈ ਕਹਿੰਦਾ, ਤੁਸੀਂ ਛੇ ਕਿਲੋ ਮੰਨਣਾ। ਤੇ ਸੀਲ ਸਾਊ ਤਾਂ ਬਹੁਤ ਆ ਯਾਰ।
ਹਾਂ, ਸੀਲ ਸਾਊ ਫੁੱਲ ਬਾਈ।
ਤੇ ਰੇਟ ਫਿਰ ਕੀ ਆ ਗਿਆ?
ਬਾਈ ਦੇਖੋ, ਮੁੱਲ ਕਰਾਉਣਾ ਤਾਂ ਕੋਈ ਪਚਾਸੀ ਕਰਾ ਲੇ, ਕੋਈ ਨੱਬੇ ਕਰਾ ਲੇ, ਪਰ ਇੱਕ ਹੱਥ ਬੰਨ ਕੇ ਬੇਨਤੀ ਹੈ ਬਾਈ, ਸਹੀ ਮੁੱਲ ਤੇ ਵਾਲਾ ਖੜਦਾ ਨਹੀਂ ਬੂਟਿਆ।
ਦੇ ਕਿੰਨੇ ਦੇਣੀ ਆ? ਹੂੰ
ਫਿਰ ਪਤਾ ਕੀ ਕਹਿੰਦਾ ਬਾਈ, ਇੰਨੇ ਤਾਂ ਤੂੰ ਮੰਗੇ ਹੀ ਸੀ, ਇਹਦਾ ਛਿਹੱਤਰ ਹਜ਼ਾਰ ਰੁਪਇਆ ਲੈਣਾ।
ਓਕੇ, ਸਹੀ ਮੰਗ ਛਿਹੱਤਰ ਜਮਾ ਯਾਰ, ਖਿੱਚ ਕੇ ਰੇਟ ਰੱਖਿਆ।
ਹਾਂ
ਅੱਸੀ ਵੀ ਨਹੀਂ ਮੰਗਿਆ ਬਾਈ ਨੇ ਤੇ ਨਾ ਹੀ ਮੰਗਿਆ ਪਝੱਤਰ, ਜਿੰਨੇ ਕੁ ਦੀ ਚੀਜ਼ ਸੀਗੀ।
ਹਾਂ ਬਾਈ, ਤੂੰ ਐ ਨਾ ਜਾ, ਜੇ ਖਾਲੀ ਹੁੰਦੀ ਤਾਂ ਵੀ ਸੱਠ ਹਜ਼ਾਰ ਦੀ, ਪੈਂਹਠ ਹਜ਼ਾਰ ਦੀ ਊਂ ਸੀ ਤੇ ਦਸ ਹਜ਼ਾਰ ਦਾ ਜਾਨਵਰ ਆਪਾਂ ਉਹੀ ਕੁਝ ਮੰਗਿਆ।
ਪਤਾ ਹੀ ਉਹਦਾ ਦਸ ਹਜ਼ਾਰ ਦਾ ਜਾਨਵਰ ਜਮਾ, ਸਹੀ ਗੱਲ ਆ। ਹੁਣ ਉਹ ਰੇਟ ਨਹੀਂ ਰਹੇ ਹਨਾ ਪਹਿਲਾਂ ਵਾਲੇ ਬਾਈ, ਪਹਿਲਾਂ ਵਾਲਾ ਕੰਮ ਨਹੀਂ ਰਿਹਾ।
ਹਾਂ, ਪਹਿਲਾਂ ਵਾਲਾ ਕੰਮ ਨਹੀਂ ਹੈਗਾ ਹੁਣ।
ਤੇ ਢਾਈ ਮਹੀਨੇ ਦੀ ਚੈੱਕ ਪਾਸ ਤੁਸੀਂ ਕਰਾ ਕੇ ਲਿਜਾ ਸਕਦੇ ਹੋ, ਚੋ ਕੇ ਲਿਜਾ ਸਕਦੇ ਹੋ, ਜਿਵੇਂ ਦਾ ਤੁਹਾਡਾ ਮਨ ਖੜਦਾ ਉਵੇਂ ਹੀ ਤੁਸੀਂ ਤਸੱਲੀ ਇੱਥੋਂ ਕਰਾ ਕੇ ਲਿਜਾ ਸਕਦੇ ਹੋ।
ਹਾਂ, ਉਵੇਂ ਬਈ। ਹਾਂ,
ਮਗਰ ਕੱਟੀ ਹੈ ਜੀ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲਾ। ਨੰਬਰ ਫੇਰ ਬੋਲੀ ਬਾਈ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਕਰ ਲਿਓ ਜੀ ਸੰਪਰਕ। ਬਾਕੀ ਇੱਕ ਬੂਰੀ ਮੱਝ ਸੀ ਤੋਕੜ ਗੱਭਣ, ਇੱਕ ਤੁਹਾਨੂੰ ਦਿਖਾਤੀ। ਧੰਨਵਾਦ ਜੀ।